ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਵੈੜਾਂ ਆ ਗਈਆਂ ਨੇ। ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜਨਾਬ, ਹੋਰ ਠੀਕ ਠਾਕ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਹਾਂਜੀ ਵੀਰੇ, ਨਾਂ ਦੱਸਿਓ।
ਨਾਮ ਦਲਜੀਤ ਸਿੰਘ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਆ ਜੀ। ਤਾਂ ਅੱਜ ਆ ਗਈਆਂ ਵੀਰੇ ਚੰਗੀਆਂ ਝੋਟੀਆਂ ਕੋਲੇ ਆਪਣੇ?
ਹਾਂਜੀ ਹਾਂਜੀ ਵੀਰ ਜੀ, ਅੱਜ ਤਿੰਨ ਝੋਟੀਆਂ ਤੇ ਦੋ ਵੈੜਾਂ ਵਾਂ।
ਦੋ ਵੈੜਾਂ ਨੇ, ਤਾਂ ਰੇਟ ਜਾਇਜ਼ ਆ ਤੇ ਵੀਰਾਂ ਨੂੰ ਬੇਨਤੀ ਆ ਕਿ ਵੀਡੀਓ ਪੂਰੀ ਦੇਖਣਾ ਹਨਾ ਵੀਰੇ।
ਹਾਂ ਹਾਂਜੀ ਹਾਂਜੀ,
ਠੀਕ ਆ, ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਕਰੋ ਕਰੋ ਵੀਰ ਜੀ।
ਠੀਕ ਆ, ਹਾਂਜੀ ਆ ਪਹਿਲੇ ਨੰਬਰ ਬਾਰੇ ਦੱਸਿਓ ਇਹਦੇ।
ਵੀਰ ਜੀ, ਇਹ ਪਹਿਲਣ ਝੋਟੀ ਛਿੱਗੀ ਆ ਮੂੰਹੋਂ
ਅੱਛਾ ਜੀ,
ਤੇ ਅੱਠ ਕਿਲੋ ਦੁੱਧ ਇਸ ਲਈ।
ਛੇ ਦੰਦ, ਅੱਠ ਕਿਲੋ ਦੁੱਧ ਜੀ।
ਹਾਂ,
ਠੀਕ ਆ ਜੀ, ਅੱਠ ਲੀਟਰ ਦੁੱਧ ਆ ਗਿਆ। ਤਾਂ ਬੱਚਾ ਨਹੀਂ ਹੈਗਾ ਵੀਰੇ ਇਹਦਾ?
ਬੱਚਾ ਹੈਗਾ ਵੀਰ, ਉਹ ਬੱਚਾ ਦਸਾਂ ਕੁ ਦਿਨਾਂ ਦੀ ਸੂਈ ਆ।
ਉਹ ਅੱਛਾ, ਠੀਕ ਠੀਕ ਹੈ, ਦਸਾਂ ਦਿਨਾਂ ਦੀ ਸੂਈ ਆ, ਅੱਠ ਲੀਟਰ ਬੋਲਾ ਹੀ ਆ, ਯਾਨੀ ਕਿ ਲਾ ਲਓ ਦੁੱਧ ਲਾ ਲਓ ਹਨਾ।
ਹਾਂ, ਅੱਠ ਲੀਟਰ ਦੁੱਧ ਲਾ ਲਓ, ਬੋਲਾ ਲਾ ਲਓ।
ਠੀਕ ਆ ਜੀ, ਤੇ ਠੀਕ ਆ ਜੀ, ਤੇ ਖੋਲੋ ਵੀਰ ਜੀ।
ਹਾਂਜੀ, ਦੁੱਧ ਅੱਠ ਕਿਲੋ ਦੁੱਧ, ਮੱਖੀ ਮੱਛਰ ਬੜਾ ਵਾ। ਹਾਂਜੀ,
ਵੇਖੋ ਵੀਰੇ, ਤਾਜੀ ਸੂਈ ਝੋਟੀ ਆ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ ਝੋਟੀ ਦੀ। ਬਾਕੀ ਵੀਰੇ ਲੇਵਾ ਲੂਆ ਚੈੱਕ ਕਰ ਲਓ। ਬੱਚਾ ਕੀ ਪਾਇਆ ਨੇ ਵੀਰ ਜੀ?
ਕੱਟਾ ਵੀਰ ਜੀ।
ਮਗਰ ਕੱਟਾ ਆ ਗਿਆ ਜੀ ਵੀਰਿਓ। ਤੇ ਦਸ ਲੀਟਰ ਸਟਾਰਟਿੰਗ ਆ, ਚੰਗੀ ਸੋਹਣੀ ਝੋਟੀ ਆ। ਬਾਕੀ ਵੀਰੇ ਲੋਹੀ ਚ ਆ ਗਈ ਹਨਾ, ਤੇ ਲੇਵਾ ਲੂਆ ਸ਼ਾਨਦਾਰ ਲੱਗਿਆ।
ਹਾਂਜੀ ਹਾਂਜੀ
ਤੇ ਵੀਰੋ ਬਾਕੀ ਕੱਦ ਕਾਠ ਵਾਲੀ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਘੈਂਟ ਆ ਝੋਟੀ ਦੀ। ਤੇ ਥਣ ਦੀ ਗੱਲ ਕਰੀਏ ਤਾਂ ਵੀਰਿਓ ਗੇਠ ਗੇਠ ਤੇ ਲੱਗਿਆ, ਐ ਪਲੀ ਜੁੜੀ ਫੁੱਲ ਆ, ਚੰਗੀ ਸੋਹਣੀ ਸੁਨੱਖੀ ਝੋਟੀ ਆ, ਥਣ ਬਹੁਤ ਚੰਗਾ ਲੱਗਿਆ ਵੀਰਿਓ। ਤਾਂ ਬੱਚਾ ਮਗਰੇ ਦੇ ਕੱਟਾ ਆ ਗਿਆ ਜੋ।
ਹਾਂਜੀ ਵੀਰ ਜੀ, ਇਹ ਪਹਾੜੇ ਦੇ ਪਸਮ ਦੀ ਆ ਤੇ ਬੱਚਾ ਬਾਹਰ ਛੱਡੀ ਦਾ ਵਾ।
ਚਵਾਈ ਚੁਈ ਕਿਵੇਂ ਦੀ ਵੀਰੇ ਨਿਕਲੀ ਇਹਦੀ? ਅੱਛਾ, ਪਹਿਲਾਂ ਪਹਾੜਾ ਮੰਗਦੀ ਆ।
ਹਾਂ, ਪਹਾੜਾ ਮੰਗਦੀ, ਘਾੜੇ ਕਿਸੇ ਨੇ ਲਾ ਛੱਡੀ ਆ।
ਠੀਕ ਹੈ ਜੀ, ਮਗਰ ਤਾਂ ਹੀ ਬੱਚਾ ਥੱਲੇ ਛੱਡ ਦਿੰਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਝੋਟੀ ਦੇ ਦੇਣੀ ਆ?
ਮੁੱਲ ਵੀਰ ਜੀ ਅੱਸੀ ਹਜ਼ਾਰ ਕਰਦੇ ਆ ਇਹਦਾ।
ਅੱਸੀ ਹਜ਼ਾਰ ਜੀ।
ਹਾਂਜੀ,
ਮਾਨ ਤਨ ਵੀਰ ਜੀ
ਪਝੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪਝੱਤਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਮਾਨਤਾਨ ਕਰ ਦਿਓ ਹਨਾ ਜੀ।
ਮਾਣ ਤਾਣ ਕਰਾਂਗੇ ਵੀਰ ਜੀ। ਹਾਂਜੀ ਹਾਂਜੀ।
ਤਾਂ ਬਾਕੀ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਝੋਟੀ ਦੇ ਦਾਂਗੇ। ਵੀਰੇ ਪਲੀ ਜੁੜੀ ਆ, ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਤੇ ਥਣ ਥੁਣ ਬਹੁਤ ਸੋਹਣਾ ਲੱਗਿਆ।
ਗੈਪ ਬੜਾ ਵੀਰ ਜੀ ਥਣਾਂ 'ਚ।
ਤੇ ਬਾਕੀ ਵੀਰੇ ਕੱਦ ਕਾਠ ਵਾਲੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਚੰਗੀ ਸੋਹਣੀ ਝੋਟੀ ਆ। ਤੇ ਲੇਵਾ ਲੂਆ ਵੀ ਐ ਚੰਗਾ ਸਾਫ਼ ਲੱਗਿਆ, ਬਹੁਤ ਚੰਗੀ ਝੋਟੀ ਆ। ਮਾਂ ਤਨ ਹੋ ਜੂ ਪਝੱਤਰ ਚੋਂ ਨਾ ਵੀਰ ਜੀ।
ਹਾਂਜੀ, ਮਾਣ ਤਾਣ ਕਰ ਦਾਂਗੇ।
ਠੀਕ ਹੈ। ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਵੀਰ ਜੀ ਨੂੰ ਚਾਲੀ ਕੁ ਦਿਨ ਬਣੇ ਨੂੰ ਹੋਏ ਆ।
ਅੱਛਾ ਜੀ,
ਹਾਂਜੀ, ਇੱਥੇ ਦੁੱਧ ਹੈਗਾ ਵਾ ਸਾਢੇ ਛੇ ਕਿਲੋ।
ਸਾਢੇ ਛੇ ਕਿਲੋ।
ਹਾਂ, ਹੁਣ ਇਹ ਦੋਵੇਂ ਟਾਈਮ ਪਹਾੜੇ ਦੇ ਮਿਲਦੀ, ਪਹਿਲਾਂ ਟੀਕਾ ਲਵਾਉਂਦੀ ਰਹੀ ਆ।
ਅੱਛਾ, ਹੁਣ ਪਹਾੜੇ ਤੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਇਹ ਵੀ ਝੋਟੀ ਕੱਦ ਵਾਲੀ ਆ, ਕੱਦ ਕਾਠ ਵਾਲੀ ਆ, ਚਾਰ ਦੰਦ ਆ।
ਪਹਿਲਾਂ ਹੀ ਵੀਰ ਜੀ ਝੋਟੀ ਆ, ਚੌਗੀ ਆ ਮੂੰਹ ਏ। ਹਾਂ,
ਤਾਂ ਵੀਰ ਜੀ ਕਿੰਨਾ ਦੁੱਧ ਦੱਸਿਆ ਹੁਣ?
ਸਾਢੇ ਛੇ ਕਿਲੋ ਵੀਰ।
ਸਾਢੇ ਛੇ ਕਿਲੋ ਦੇ ਕਰੀਬ ਦੁੱਧ ਹੈਗਾ ਵੀਰਿਓ।
ਹਾਂਜੀ ਹਾਂਜੀ।
ਬਾਕੀ ਵੱਡੀ ਝੋਟੀ ਆ ਵੀ, ਕੱਦ ਕਾਠ ਦੀ ਬਹੁਤ ਆ, ਐ ਸਿੰਗਲ ਹੱਡੀ ਆ, ਲੰਮੀ ਬੇਲ ਆ, ਫੇਸ ਕੁਆਲਿਟੀ ਵੀਰਿਓ ਬਹੁਤ ਸ਼ਾਨਦਾਰ ਆ ਝੋਟੀ ਦੀ।
ਤਾਂ ਵੀਰ ਕਹਿੰਦਾ ਪਹਾੜੇ ਤੇ ਹੀ ਮਿਲਦੀ ਆ, ਬੱਚਾ ਨਹੀਂ ਵੀਰੇ ਇਹਦਾ ਹੈਗਾ। ਤਾਂ ਗਾਂ ਬਣੀ ਆ ਚਾਲੀ ਦਿਨ ਦੀ। ਤੇ ਥਣ ਥੁਣ ਦੀ ਕੁਆਲਿਟੀ ਤੇ ਲੇਵਾ ਲੂਵਾ ਚੈੱਕ ਕਰ ਲਓ। ਤਾਂ ਸਿੰਗਲ ਹੱਡੀ ਆ ਗਈ ਆ, ਚੰਗੀ ਸੋਹਣੀ ਝੋਟੀ ਆ। ਤਾਂ ਸਾਢੇ ਛੇ ਕਿਲੋ ਦੇ ਕਰੀਬ ਦੁੱਧ ਹੈਗਾ ਹਨਾ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਇਹ?
ਮੁੱਲ ਵੀ ਜਿਹਦਾ ਫੋਨ ਤੇ ਕਰਾਂਗੇ, ਬੰਦਾ ਕਿਸੇ ਨਾਲ ਸੌਦਾ ਜਿਹਾ ਹੋਣ ਡਿਆ, ਇਹਦਾ ਫੋਨ ਤੇ ਕਰ ਲਾਂਗੇ, ਜੇ ਚੈੱਕ ਹੋ ਜੂਗੀ ਫਿਰ ਚੈੱਕ ਦੇ ਹਿਸਾਬ ਨਾਲ ਕਰ ਲਾਂਗੇ।
ਅੱਛਾ, ਫੋਨ ਤੇ ਕਰਨਾ। ਬਿਲਕੁਲ, ਇਹ ਸ਼ੱਕ ਜੀ ਦੱਸੀ ਡਾਕਟਰ।
ਛਾਕੇ ਦੱਸੀ ਡਾਕਟਰ ਨੇ।
ਤਾਂ ਵੇਖੋ ਵੀਰੇ, ਉਹ ਵੀਰ ਕਹਿੰਦਾ ਫੋਨ ਤੇ ਸੌਦਾ ਹੋ ਜੂ, ਤੁਸੀਂ ਵੀਰਿਓ ਫੋਨ ਜ਼ਰੂਰ ਲਾਇਓ। ਬਾਕੀ ਚਲੋ ਕਿਸੇ ਵੀਰ ਨਾਲ ਸੌਦਾ ਹੁੰਦਿਆ ਵੀਰ ਦਾ ਤੇ ਨਾਲੇ ਕਲੀਅਰ ਹੋ ਜੂ ਹਨਾ ਵੀਰੇ ਗੱਬਨ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂ, ਤੀਜੇ ਨੰਬਰ ਤੇ ਆ ਗਈ ਝੋਟੀ, ਇਹਦਾ ਦੱਸਿਓ ਵੀਰ ਜੀ।
ਵੀਰ ਜੀ ਇਹ ਛਿੱਗੀ ਜੇ ਮੂੰਹੋਂ, ਛੇ ਕਿਲੋ ਦੁੱਧ ਦੇ ਥੱਲੇ।
ਛੇ ਦੰਦ, ਦੁੱਧ ਛੇ ਕਿੱਲੋ।
ਹਾਂਜੀ ਹਾਂਜੀ।
ਤਾਂ ਬੱਚਾ ਇਹਦਾ?
ਇਹ ਤੋਕੜ ਹੀ ਫਿਰ।
ਅੱਛਾ, ਇਕੱਲੀ ਤੋਕੜ ਆ।
ਹਾਂ, ਦੋਵੇਂ ਟਾਈਮ ਪਹਾੜੇ ਦੇ ਮਿਲਦੀ ਵੀਰ।
ਝੋਟੀ ਇਹ ਵੀ ਸ਼ਾਨਦਾਰ ਆ ਗਈ। ਠੀਕ ਹੈ ਜੀ।
ਮਿਲਦੀ ਦੋਵੇਂ ਟਾਈਮ ਪਹਾੜੇ ਦੇ।
ਪਹਾੜੇ ਤੇ ਵੇਖੋ ਵੀਰੇ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ। ਝੋਟੀ ਚੰਗੀ ਆ, ਚੰਗੀ ਸ਼ਕੀਨ ਆ, ਕੱਦ ਕਾਠ ਵਾਲੀ ਆ। ਤਾਂ ਥਣ ਥੁਣ ਬਹੁਤ ਚੰਗਾ ਲੱਗਿਆ ਪਹਾੜੇ ਤੇ ਦੋਵੇਂ ਟਾਈਮ ਹਨਾ ਵੀਰੇ। ਤਾਂ ਫੇਸ ਕੁਆਲਿਟੀ ਵੀ ਝੋਟੀ ਦੀ ਬਹੁਤ ਸ਼ਾਨਦਾਰ ਆ। ਠੀਕ ਹੈ ਜੀ,
ਉਹ ਨਿਸ਼ਾਨ ਬਣਾਏ ਦੱਸ ਦੇ ਮਗਰ ਆੜਾ ਵਾਈਟ।
ਠੀਕ ਹੈ। ਇਹ ਇਹ ਨਿਸ਼ਾਨ ਜੇ ਦਾਗ ਜਿਹਾ ਲੱਗਿਆ ਹਨਾ।
ਹਾਂਜੀ ਹਾਂਜੀ, ਇਹ ਦੱਸ ਦੇ ਮਾੜਾ ਜਿਹਾ ਮੁੜ ਕੇ ਕੋਈ।
ਬਿਲਕੁਲ ਬਿਲਕੁਲ। ਵੇਖ ਲਓ ਵੀਰੇ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਫੇਸ ਕੁਆਲਿਟੀ ਚੰਗੀ ਲੱਗੀ। ਬਾਕੀ ਲੇਵਾ ਲੂਵਾ ਚੈੱਕ ਕਰ ਲਓ। ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਵੀਰੇ ਇਹਦਾ?
ਵੀਰ ਜੀ ਸਿਰਫ ਛੇ ਕਿਲੋ ਦੁੱਧ ਆ।
ਛੇ ਕਿਲੋ ਆ ਜੀ।
ਹਾਂਜੀ।
ਤਾਂ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀ ਜੀ ਪੈਂਹਠ ਹਜ਼ਾਰ ਕਰਦੇ ਆ, ਹਾਂ ਨਾ ਸੱਠ ਹਜ਼ਾਰ ਦੇ ਦਾਂਗੇ।
ਹਾਂ ਨਾ ਸੱਠ ਦੀ। ਉਹ ਬਿਲਕੁਲ
ਹਾਂ, ਬਾਕੀ ਆ ਨਿਸ਼ਾਨ ਜਾਂ ਮਾੜਾ ਜਿਹਾ ਹੈਗਾ ਬਹਾਨੇ ਤੇ ਕੋਈ ਵੇਖ ਲੈ, ਕਿਉਂ ਮੁੜ ਕੇ ਕਈ ਬੰਦੇ ਨਹੀਂ ਧਿਆਨ ਨਾਲ ਵੇਂਦੇ ਗੌਰ ਨਾਲ।
ਬਿਲਕੁਲ ਵੀਰੇ, ਬਿਲਕੁਲ ਜੀ।
ਹਾਂ,
ਤਾਂ ਵੀਰੇ ਦੇਖ ਲਓ। ਬਾਕੀ ਚਵਾ ਚੂ ਕਿਵੇਂ ਦਾ ਵੀਰ ਜੀ ਇਹਦਾ?
ਬਿਲਕੁਲ ਪੋਲਾ ਵੀਰ ਜਵਾਬ।
ਚਵਾ ਇੱਕ ਨੰਬਰ ਲੱਗਿਆ।
ਹਾਂ, ਜਵਾਬ ਇੱਕ ਨੰਬਰ ਲੱਗਾ।
ਠੀਕ ਆ ਜੀ। ਤਾਂ ਬਾਕੀ ਵੀਰੇ ਇਹ ਹੈ ਕੱਦ ਕਾਠ ਵਾਲੀ ਆ, ਤਾਂ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ।
ਹਾਂ, ਮੂੰਹੋਂ ਵੀਰ ਜੀ ਛਿੱਗੀ ਇਹ ਵੀ, ਉਹ ਚੌਗੀ ਆ, ਪਹਿਲੇ ਪਹਿਲੇ ਨੰਬਰ ਵਾਲੀ ਛਿੱਗੀ ਆ।
ਛਿੱਗੀ ਆ, ਪਹਿਲੇ ਨੰਬਰ ਵਾਲੀ ਛਿੱਗੀ ਆ। ਤਾਂ ਮੁੱਲ ਵੀਰੇ ਇਹਦਾ ਕੀ ਦੱਸਿਆ ਸੀ?
ਹਾਂਜੀ ਹਾਂਜੀ। ਮੁੱਲ ਵੀਰ ਜੀ ਸੱਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਸੱਠ ਦੀ। ਹਾਂ ਨਾ ਹੀ ਮਾਂ ਤਨ ਹੋ ਜੂ ਕੋਈ ਵੀਰ ਫੋਨ ਕਰਦਾ ਤਾਂ ਹਨਾ।
ਹਾਂ, ਕਰ ਦਾਂਗੇ ਮਾਨਤਾਨ, ਕਰ ਕਰ ਦਾਂਗੇ ਕਰ ਦਾਂਗੇ।
ਠੀਕ ਆ ਜੀ। ਤਾਂ ਵੇਖੋ ਵੀਰੇ, ਵਜਨ ਵੀ ਫੁੱਲ ਆ ਝੋਟੀ ਦਾ, ਲੇਵਾ ਲੂਵਾ ਚੰਗਾ ਘੈਂਟ ਲੱਗਿਆ। ਤਾਂ ਹੈ ਕੱਦ ਕਾਠ ਵਾਲੀ। ਬਾਕੀ ਵੀਰੇ ਕੱਦ ਤਿੰਨਾਂ ਦਾ ਬਹੁਤ ਸ਼ਾਨਦਾਰ ਲੱਗਿਆ, ਕੋਈ ਨਿੱਕੀ ਮੰਨ ਕੇ ਨਾ ਇਹਨਾਂ ਨੂੰ ਚੱਲਿਓ ਝੋਟੀਆਂ ਨੂੰ। ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ ਝੋਟੀਆਂ, ਚੰਗੀਆਂ ਸੋਹਣੀਆਂ ਝੋਟੀਆਂ ਨੇ। ਹਾਂਜੀ ਵੀਰੇ, ਵੈੜ ਆ ਗਈ ਅਗਲੇ ਬੰਨੇ।
ਇਹ ਵੀਰ ਜੀ ਤੋਕੜ ਜੇ ਵੈੜ।
ਅੱਛਾ, ਤੋਕੜ ਆ ਗਈ ਹੈ ਜੀ।
ਹਾਂਜੀ ਹਾਂਜੀ, ਦੁੱਧ ਥੱਲੇ ਚਾਰ ਕਿਲੋ ਆ।
ਠੀਕ ਹੈ, ਚਾਰ ਕਿੱਲੋ ਆ।
ਹਾਂ,
ਠੀਕ। ਤਾਂ ਵੇਖੋ ਵੀਰੇ, ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਘੈਂਟ ਆ ਵੈੜ ਦਾ।
ਛਿੱਗੀ ਵੀਰ ਮੂੰਹ ਇਹ ਵੀ ਐ ਪਹਿਲਾਂ ਨੇ ਸਾਰੀਆਂ ਵੀਰ।
ਅੱਛਾ, ਛੇ ਦੰਦੀ ਹੈ ਵੀ। ਠੀਕ ਹੈ ਜੀ। ਤਾਂ ਵੇਖੋ ਵੀਰੇ, ਸੋਹਣੀ ਸੁਨੱਖੀ ਵੈੜ, ਚਾਰ ਕਿੱਲੋ ਦੁੱਧ ਆ।
ਚਾਰ ਕਿਲੋ ਦੁੱਧ।
ਠੀਕ ਹੈ ਜੀ।
ਇਹਦਾ ਕਾਂ ਦੱਸ ਦੇ ਵੀਰੇ, ਟੀਕਾ ਟੂਕਾ ਲੱਗਿਆ ਉਹਨੂੰ?
ਨਹੀਂ, ਠੀਕ ਆ, ਟੋਕਾ ਇਹਨੂੰ ਮੈਂ ਨਹੀਂ ਜੇ ਲਵਾਇਆ, ਪਿੱਛੋਂ ਲੱਗਾ ਹੋ ਸਕਦਾ, ਮੈਂ ਹੁਣ ਨਹੀਂ।
ਬਿਲਕੁਲ। ਬਾਕੀ ਨਵਾਂ ਪਸ਼ੂ ਆ, ਚਲੋ ਕਿਸੇ ਦੇ ਘਰੇ ਜਾ ਕੇ ਬਣ ਜੇ ਹਨਾ ਜੀ।
ਹਾਂਜੀ ਹਾਂਜੀ
ਤਾਂ ਤੁਹਾਨੂੰ ਤੁਹਾਨੂੰ ਚੰਗਾ ਲੱਗਿਆ ਵੀਰੇ, ਥੋੜਾ ਡਰਦੀ ਕੈਮਰੇ ਤੋਂ, ਤੇ ਬਾਕੀ ਹੈ ਰੰਗ ਬਸ ਸੋਹਣੀ ਸੁਨੱਖੀ ਹੈ, ਨਵਾਂ ਪਸ਼ੂ ਆ, ਚਲੋ ਕੋਈ ਵੀਰ ਸੇਵਾ ਕਰ ਲੂਗਾ।
ਹਾਂਜੀ ਹਾਂਜੀ ਹਾਂਜੀ।
ਤਾਂ ਤਾਂ ਵੀਰ ਜੀ ਮੁੱਲ
ਮੁੱਲ ਵੀਰ ਜੀ ਦਾ ਦਸ ਹਜ਼ਾਰ ਰੁਪਈਆ।
ਦਸ ਮਾਂ ਤਨ ਹੋ ਜੂ
ਹਾਂਜੀ, ਦੇ ਦਾਂਗੇ ਵੀਰ ਜੀ ਅੱਠ ਹਜ਼ਾਰ ਦੀ ਵਛੀ।
ਅੱਠ ਹਜ਼ਾਰ ਦੀ, ਬਾਕੀ ਕੋਈ ਫੋਨ ਲਾਵੇ ਹਨਾ ਵੀਰੇ।
ਹਾਂਜੀ ਹਾਂਜੀ।
ਕਿਆ ਬਾਤ ਹੈ, ਇਹ ਰੇਟ ਵੇਖ ਲਓ ਵੀਰੋ, ਰੇਟ ਨਿੱਕੇ ਨਿੱਕੇ ਵੀਰ ਦੇ।
ਇਹ ਤੇ ਵੀਰ ਜੀ ਕੰਜ ਵਛੀਆਂ ਦਾ ਰੇਟ ਵੀ ਨਹੀਂ ਹੈਗਾ।
ਬਿਲਕੁਲ ਜੀ, ਚੰਗੀ ਸੋਹਣੀ ਆ।
ਹਾਂਜੀ।
ਤਾਂ ਹਾਂਜੀ ਵੀਰੇ, ਅਗਲੇ ਬੰਨੇ ਆ ਵੈੜ ਆ ਗਈ, ਇਹਦਾ ਦੱਸਿਓ।
ਇਹ ਵੀਰ ਜੀ ਤੋਕੜ ਗੱਭਣ ਜੀ, ਇਹ ਵੀ ਛੇ ਦੰਦ ਵੀਰ ਮੂੰਹ।
ਇਹ ਤੋਕੜ ਗੱਭਣਾ ਗਿਆ। ਠੀਕ ਆ ਜੀ।
ਹਾਂ
ਵੇਖੋ ਵੀਰੋ, ਜਰਸੀ ਸਾਹੀਵਾਲ ਕ੍ਰੋਸ ਚ ਆ ਗਈ ਆ, ਚੰਗੀ ਸੋਹਣੀ ਵੈੜ ਆ।
ਹਾਂਜੀ।
ਤਾਂ ਦੁੱਧ ਛੇ ਕਿਲੋ ਦੱਸਦਾ ਵੀਰ, ਤੋਕੜ ਗੱਭ ਸੱਤ ਕਿਲੋ।
ਨਹੀਂ, ਇਹ ਸੱਤ ਕਿਲੋ ਥੱਲੇ। ਹਾਂ,
ਤਾਂ ਕਿੰਨੇ ਚਿਰ ਦੀ ਗੱਭਣਾ ਵੀਰ ਜੀ?
ਤਿੰਨ ਚਾਰ ਮਹੀਨੇ ਜਾਣ ਲਿਆ ਵੀਰ ਨੂੰ।
ਅੱਛਾ ਜੀ, ਤਾਂ ਚੈੱਕ ਪਾਸ ਆ।
ਹਾਂ, ਚੈੱਕ ਪਾਸ ਆ, ਚੈੱਕ ਕਰਾ ਕੇ ਦਵਾਂਗੇ, ਅਗਲਾ ਚੈੱਕ ਕਰਾ ਕੇ ਸੌਦਾ ਕਰ ਲਿਆ ਉਹਨਾਂ, ਚੈੱਕ ਕਰਾ ਕੇ ਆਪਣੇ ਘਰੇ ਜਾ ਕੇ ਪੈਸੇ ਦੇਵੇ ਉਹਨਾਂ ਨੂੰ ਗੱਲ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਵੀਰੇ।
ਹਾਂ
ਬਾਕੀ ਵੈੜ ਸ਼ੌਕੀਨ ਆ, ਸੱਜਰ ਦਾ ਦੱਸ ਦੇ ਕੋਈ ਦੁੱਧ ਦੱਧ ਦਾ ਰਿਕਾਰਡ ਇਹਦਾ।
ਹਾਂਜੀ ਹਾਂਜੀ। ਦੁੱਧ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਕੱਢਿਆ ਪਹਿਲਾਂ ਨੇ।
ਠੀਕ ਹੈ ਜੀ।
ਹਾਂਜੀ।
ਤਾਂ ਵੇਖੋ ਵੀਰੋ, ਚੰਗੀ ਵੈੜ ਆ, ਤੋਕੜ ਗੱਭਣ ਆ ਗਈ ਆ, ਹੈ ਵੀ ਕਰੋਸ ਆ, ਫੈਂਟ ਫੂੰਟ ਚੰਗੀ ਦੀ ਮਾਲਕ ਹੋਊਗੀ। ਤਾਂ ਲੇਵਾ ਲੂਆ ਚੰਗਾ ਲੱਗਿਆ ਵੀਰੇ। ਗੱਭਣ ਕਿੰਨੇ ਚਿਰ ਦੀ ਦੱਸਿਆ ਵੀਰੇ?
ਤੀਜਾ ਮਹੀਨਾ ਜਾਣ ਡਿਆ ਵੀਰੇ ਨੂੰ।
ਨਹੀਂ, ਤੀਜਾ ਜਾਂਦੇ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰ ਜੀ ਇਹਦਾ ਮੁੱਲ
ਮੁੱਲ ਵੀਰ ਜੀ ਦਾ ਬੱਤੀ ਹਜ਼ਾਰ ਰੁਪਈਆ।
ਬੱਤੀ, ਮਾਨ ਤਨ ਵੀਰੇ
ਹਾਂ, ਤੀਹ ਦੀ ਦੇ ਦਈਏ,
ਯਾਰ ਹੀ ਹੋਰ ਛੱਡ ਦਿਓ, ਉਨੱਤੀ ਦੀ ਜਾਂਦੇ।
ਦੇ ਦਾਂਗੇ ਵੀਰ ਜੀ।
ਤਾਂ ਰੇਟ ਵੀ ਇਹਦਾ ਜਾਇਜ਼ ਹੀ ਉਨੱਤੀ ਹਜ਼ਾਰ ਦੀ ਵੀਰੇ ਹੋ ਜੂ। ਬਾਕੀ ਤੁਸੀਂ ਫੋਨ ਲਾ ਲਿਓ, ਵੀਰ ਕਹਿੰਦਾ ਮੋੜਾਂਗੇ ਨਹੀਂ ਇਹਨੂੰ, ਮਾਨ ਤਨ ਹੋ ਜਾਣਗੇ। ਐਨ ਥਣ ਥੁਣ ਚੰਗਾ ਲੱਗਿਆ ਵੈੜੀ ਨੂੰ।
ਠੰਡੀ ਸੀਲ ਹੈ ਬਾਕੀ ਵੀਰ, ਕੋਈ ਗੱਲ ਨਹੀਂ।
ਅੱਛਾ, ਸੀਸ ਲੱਗਾ, ਠੀਕ ਹੈ, ਇਹ ਰੱਸੀ ਨਹੀਂ ਪਾਉਂਦੇ ਇਹਨਾਂ ਨੂੰ।
ਹਾਂ, ਕੋਈ ਵੀ ਰੱਸੀ ਰੱਸੀ ਕਿਸੇ ਨੂੰ ਨਹੀਂ ਹੈਗੀ।
ਤਾਂ ਚੰਗੀਆਂ ਵੈੜਾਂ ਆ ਗਈਆਂ ਹਨਾ ਜੀ।
ਹਾਂ ਦੋਵੇਂ।
ਜੇ ਕੋਈ ਜੋੜਾ ਹੀ ਪਾਲੂ ਤਾਂ ਮਾਨ ਤਨ ਖੁੱਲਾ ਹੋ ਜੂ ਹਨਾ ਵੀਰ ਜੀ।
ਹਾਂਜੀ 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 ਹਾਂਜੀ, ਕਰ ਦਾਂਗੇ ਜੀ।
ਤਾਂ ਵੇਖੋ ਵੀਰ, ਦੋਵੇਂ ਚੰਗੀਆਂ ਵੈੜਾਂ ਆ ਗਈਆਂ, ਝੋਟੀਆਂ ਵੀ ਚੰਗੀਆਂ ਨੇ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਜੀ ਸੂਈ ਝੋਟੀ ਵੀ ਚੰਗੀ ਘੈਂਟ ਆ ਵੀਰੇ, ਉਹ ਪਲੀ ਜੁੜੀ ਆ, ਲੋਹੀ ਚ ਆ ਗਈ ਆ। ਤਾਂ ਲੋਹੀ ਦੇ ਚਵਾ ਵੀਰੇ ਚੰਗਾ ਮੰਨਿਆ ਜਾਂਦਾ ਹੁੰਦਾ, ਪੁੱਲ ਪੁੱਲ ਚਵਾ
ਬਹੁਤ ਜ਼ਿਆਦਾ ਬੋਲੀ ਵੀਰ, ਧਾਰ ਧੂਰ ਚੋਣ ਚਾਣ ਬਹੁਤ ਵਧੀਆ।
ਇਹ ਚੋਣ ਪੋਲੀ ਨਿਕਲੀ ਇਹਦੀ।
ਹਾਂ ਹਾਂਜੀ।
ਠੀਕ ਆ ਜੀ। ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਂ ਤਨ ਹੋ ਜਾਣਗੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਹਾਂਜੀ ਵੀਰ ਜੀ, ਆਪਣਾ ਦੱਸ ਦਿਓ ਐਡਰੈਸ ਇੱਕ ਵਾਰੀ ਫਿਰ।
ਵੀਰ ਜੀ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਠੀਕ ਹੈ ਜੀ,
Kuljinder Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਵੀਰ ਜੀ ਧੰਨਵਾਦ।
ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।